Sukh Ratia ਕਾਤਲ ਨਿਕਲਿਆ। ਕਤਲ ਕਿਸ ਦਾ ਕੀਤਾ, ਕਿਉਂ ਕੀਤਾ, ਕਿਸ ਨੇ ਕਰਵਾਇਆ, ਇਹ ਸਾਰੇ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਹੋਣਗੇ। Sukh Ratia ਜੋ ਦਾਅਵਾ ਕਰਦਾ ਸੀ ਕਿ ਉਹ ਮੁੰਬਈ ਦੇ ਵਿੱਚ ਚਲਾ ਗਿਆ ਸੀ ਬਾਲੀਵੁੱਡ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕਰਨ ਦੇ ਲਈ, ਆਖਰ ਉਸਨੇ ਕੰਟਰੈਕਟ ਕਿਲਿੰਗ ਕਿਉਂ ਕੀਤੀ? ਕਿਵੇਂ ਇਹ ਜੁਰਮ ਦੀ ਦੁਨੀਆ ਦੇ ਵਿੱਚ ਵੜ ਗਿਆ? ਪਹਿਲਾਂ ਵੀ ਇੱਕ ਕੁੜੀ ਦੇ ਨਾਲ ਦੁਸ਼ਕਰਮ ਦੇ ਮਾਮਲੇ ਦੇ ਵਿੱਚ ਉਹ ਜੇਲ੍ਹ ਦਾ ਮੂੰਹ ਦੇਖ ਚੁੱਕਿਆ ਹੈ। Sukh Ratia ਹੁਣ ਲੰਬੀ ਜੇਲ੍ਹ ਯਾਤਰਾ ਦੇ ਵਿੱਚ ਫਿਰ ਤੋਂ ਪਹੁੰਚ ਗਿਆ ਹੈ ਤੇ ਆਓ ਜਾਣਦੇ ਹਾਂ ਇਸ ਕਤਲ ਮਾਮਲੇ ਦਾ ਇੱਕ ਇੱਕ ਪੱਖ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਅੰਦਰ ਸਭ ਤੋਂ ਹੇਠਲੇ ਪੱਧਰ ਦੀ ਕੰਟਰੋਵਰਸੀ ਹੋਈ ਮਨਜੀਤ ਕੌਰ ਤੇ Sukh Ratia ਦੀ। ਇਸ ਵਿਵਾਦ ਦੇ ਵਿੱਚ Sukh Ratia ਨੂੰ ਜਾਨ ਦਾ ਖਤਰਾ ਮਹਿਸੂਸ ਹੋਇਆ, ਜਿਸ ਤੋਂ ਬਾਅਦ ਉਹ ਮੁੰਬਈ ਚਲਾ ਗਿਆ। ਆਪਣੇ ਮਾਮੇ ਦੇ ਮੁੰਡੇ ਦੇ ਨਾਲ ਉੱਥੇ ਇੱਕ ਸੈਲੂਨ ਦੇ ਵਿੱਚ ਕੰਮ ਕਰਨ ਲੱਗਿਆ ਤੇ ਨਾਲ-ਨਾਲ ਉੱਥੇ ਰੀਲਾਂ ਬਣਾਉਂਦਾ ਸੀ ਤੇ ਇਸ ਰੀਲਾਂ ਬਣਾਉਣ ਤੋਂ ਪੈਸੇ ਵੀ ਕਮਾਉਣ ਲੱਗ ਗਿਆ। Sukh Ratia ਜਿਸ ਸਲੂਨ ਦੇ ਵਿੱਚ ਕੰਮ ਕਰਦਾ ਸੀ, ਉਸ ਦੀ ਮਾਲਕਣ ਨੂੰ ਇੱਕ ਕਾਲ ਆਇਆ। ਪੁਲਿਸ ਦੇ ਦਿੱਤੇ ਗਏ ਬਿਆਨ ਦੇ ਮੁਤਾਬਿਕ Sukh Ratia ਨੇ ਇਹ ਵੀ ਕਬੂਲਿਆ ਕਿ ਸਲੂਨ ਮਾਲਕਣ ਨੂੰ ਆਏ ਕਾਲ ਦੇ ਵਿੱਚ ਕਿਸ਼ੋਰ ਸਿੰਘ ਨਾਮ ਦੇ ਸ਼ਖਸ ਨੇ ਸੁਪਾਰੀ ਦਿੱਤੀ ਸੀ ਕਿ ਉਹ ਆਪਣੀ ਪਤਨੀ ਤੋਂ ਪਰੇਸ਼ਾਨ ਹੈ, ਉਹ ਆਪਣੀ ਪਤਨੀ ਨੂੰ ਹੁਣ ਮਰਵਾਉਣਾ ਚਾਹੁੰਦਾ ਹੈ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਸਲੂਨ ਮਾਲਕਿਨ ਨੂੰ ਕਿਸ਼ੋਰ ਸਿੰਘ ਕਿਵੇਂ ਜਾਣਦਾ ਸੀ? ਕਿ ਇਹਨਾਂ ਦੋਵਾਂ ਦਾ ਕੋਈ ਚੱਕਰ ਚੱਲ ਰਿਹਾ ਸੀ ਜੋ ਕਿਸ਼ੋਰ ਸਿੰਘ ਆਪਣੀ ਪਤਨੀ ਨੂੰ ਹੁਣ ਰਾਹ ਚੋਂ ਹਟਾਉਣਾ ਚਾਹੁੰਦਾ ਸੀ? ਇਸ ਸਵਾਲ ਦੇ ਜਵਾਬ ਵੱਲ ਵਧਣ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ ਸੰਭਵ ਹੋਇਆ ਕਿ ਸੈਲੂਨ ਮਾਲਕਿਨ ਨੇ Sukh Ratia ਨੂੰ ਤਿਆਰ ਕਰ ਲਿਆ ਕਿਸ਼ੋਰ ਸਿੰਘ ਦੀ ਪਤਨੀ ਨੂੰ ਮਾਰਨ ਦੇ ਲਈ। ਪੁਲਿਸ ਨੂੰ ਦਿੱਤੇ ਬਿਆਨ ਦੇ ਵਿੱਚ Sukh Ratia ਦੇ ਮੁਤਾਬਿਕ ਇਹ ਕਤਲ ਦਾ ਸੌਦਾ ਪੰਜ ਲੱਖ ਰੁਪਏ ਦੇ ਵਿੱਚ ਹੋਇਆ। ਕਿ ਸਿਰਫ ਪੈਸੇ ਦੇ ਲਈ ਇਹ ਕਤਲ ਕੀਤਾ ਗਿਆ? ਸਵਾਲ ਹੁਣ ਇੱਥੇ ਇਹ ਉੱਠ ਰਿਹਾ ਹੈ ਕਿ ਸਿਰਫ ਪੰਜ ਲੱਖ ਇੰਨੀ ਵੱਡੀ ਕੋਈ ਰਕਮ ਨਹੀਂ ਹੈ ਜਿਸ ਦੇ ਲਈ Sukh Ratia ਵਰਗੇ ਸੋਸ਼ਲ ਮੀਡੀਆ ਦੇ ਸਟਾਰ ਕਤਲ ਕਰਨ ਦੇ ਲਈ ਤਿਆਰ ਹੋ ਜਾਣ। Sukh Ratia ਤੇ ਉਸਦੇ ਪੁਰਾਣੇ ਇੰਟਰਵਿਊ ਦੇ ਵਿੱਚ ਉਸਦੇ ਸਾਥੀਆਂ ਦੀਆਂ ਕਈਆਂ ਗੱਲਾਂ ਤਾਂ ਇਹ ਆਮ ਜ਼ਾਹਿਰ ਹੁੰਦੀਆਂ ਨੇ ਕਿ Sukh Ratia ਸੋਸ਼ਲ ਮੀਡੀਆ ਤੋਂ ਹੀ ਕਾਫੀ ਪੈਸੇ ਕਮਾ ਲੈਂਦਾ ਹੈ ਤੇ ਸ਼ੱਕ ਪੈਦਾ ਹੋਣਾ ਲਾਜ਼ਮੀ ਹੈ। ਬੇਸ਼ੱਕ ਇਸ ਕਤਲ ਪਿੱਛੇ ਸੁਪਾਰੀ ਕਿਲਿੰਗ ਪਹਿਲਾਂ ਕਾਰਨ ਉੱਭਰ ਕੇ ਸਾਹਮਣੇ ਆਇਆ ਹੈ, ਪਰ ਜਾਣਕਾਰ ਇਹ ਵੀ ਦੱਸਦੇ ਨੇ ਕਿ ਦਾਲ ਵਿੱਚ ਜ਼ਰੂਰ ਕੁਝ ਕਾਲਾ ਹੈ। ਅਠਾਰਾਂ ਮਈ ਦੀ ਰਾਤ ਨੂੰ ਸੀਸੀਟੀਵੀ ਵੇਖੀ ਜਾਵੇ ਤਾਂ Sukh Ratia ਅਤੇ ਉਸ ਦੇ ਨਾਲ ਉਸ ਦਾ ਭਰਾ, ਉਸ ਦਾ ਮਾਮੇ ਦਾ ਮੁੰਡਾ, ਦੋਵਾਂ ਨੇ ਮੂੰਹ ਤੇ ਮਾਸਕ ਪਾ ਕੇ ਮੂੰਹ ਨੂੰ ਢਕਿਆ ਹੋਇਆ ਸੀ। ਕਿਸ਼ੋਰ ਸਿੰਘ ਦੀ ਪਤਨੀ ਦਾ ਪਿੱਛਾ ਕਰਨ ਲੱਗੇ ਤਾਂ ਮੌਕਾ ਮਿਲਦੇ ਹੀ ਉਸ ਦਾ ਗਲਾ ਤੇਜ਼ਧਾਰ ਚਾਕੂ ਦੇ ਨਾਲ ਰੇਤ ਕੇ ਉੱਥੋਂ ਫਰਾਰ ਹੋ ਗਏ।
ਪੁਲਿਸ ਕੋਲ ਇਹ ਖੁਲਾਸਾ ਵੀ ਹੋਇਆ ਹੈ ਕਿ ਕਤਲ ਲਈ ਵਰਤਿਆ ਗਿਆ ਚਾਕੂ sukh ratia ਨੇ ਕੁਝ ਦਿਨਾਂ ਪਹਿਲਾਂ ਹੀ ਆਨਲਾਈਨ ਆਰਡਰ ਕੀਤਾ ਸੀ। ਇਸ ਕਤਲ ਤੋਂ ਬਾਅਦ ਪੁਲਿਸ ਨੇ ਤਫਤੀਸ਼ ਤੇਜ਼ ਕੀਤੀ ਤੇ ਨੋਇਡਾ ਐਸਟੀਐਫ ਨੂੰ ਖਬਰ ਮਿਲੀ sukh ratia ਆਪਣੇ ਭਰਾ ਨਾਲ ਸੂਰਜਪੁਰ ਥਾਣਾ ਖੇਤਰ ਦੇ ਵਿੱਚ ਪੈਂਦੇ ਘੰਟਾ ਗੋਲ ਚੌਂਕ ਦੇ ਕੋਲ ਖੜਾ ਹੈ। ਰਤੀਆ ਤੇ ਉਸ ਦਾ ਭਰਾ ਫਰਾਰ ਹੋਣ ਦੀਆਂ ਸਕੀਮਾਂ ਬਣਾ ਹੀ ਰਹੇ ਸੀ ਕਿ ਐਸਟੀਐਫ ਨੇ ਨਵੀਂ ਮੁੰਬਈ ਪੁਲਿਸ ਨੂੰ ਜਾਣਕਾਰੀ ਦਿੱਤੀ। ਦੋਹਾਂ ਨੇ ਸਾਂਝੀ ਕਾਰਵਾਈ ਦੇ ਵਿੱਚ sukh ratia ਤੇ ਉਸਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ। ਨੋਇਡਾ ਐਸਟੀਐਫ ਤੇ ਐਸਐਸਪੀ ਰਾਜਕੁਮਾਰ ਮਿਸ਼ਰਾ ਦੀ ਮੰਨੀਏ, ਮੁੰਬਈ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਤਲਾਂ ਦੀ ਭਾਲ ਆਰੰਭੀ ਹੋਈ ਸੀ ਤੇ ਮਸਲੇ ਨੂੰ ਹੱਲ ਕਰਨ ਲਈ ਐਸਟੀਐਫ ਦੀ ਮਦਦ ਮੰਗੀ ਸੀ। ਦੋਹਾਂ ਆਰੋਪੀਆਂ ਨੂੰ ਸੂਰਜਪੁਰ ਖੇਤਰ ਤੋਂ ਕਾਬੂ ਕਰਕੇ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਮੁੱਢਲੀ ਪੁੱਛਗਿੱਛ ਤੋਂ sukh ਰਤੀਏ ਨੇ ਜੋ ਵੀ ਕਬੂਲ ਕੀਤਾ ਹੈ, ਉਹ ਤਾਂ ਤੁਹਾਡੇ ਸਾਹਮਣੇ ਆ ਹੀ ਗਿਆ। ਇੱਥੇ ਸਿੱਖਿਆ ਹੁਣ ਉਹਨਾਂ ਲੋਕਾਂ ਨੂੰ ਲੈਣੀ ਚਾਹੀਦੀ ਹੈ ਜੋ ਸੋਸ਼ਲ ਮੀਡੀਆ ਦੇ ਮਗਰ ਲੱਗ ਕੇ ਉਹਨਾਂ ਅਪਰਾਧਿਕ ਸੋਚ ਵਾਲੇ ਲੋਕਾਂ ਨੂੰ ਆਪਣਾ ਸਟਾਰ ਬਣਾ ਲੈਂਦੇ ਨੇ, ਇਹਨਾਂ ਨੂੰ ਆਪਣਾ ਆਦਰਸ਼ ਮੰਨ ਲੈਂਦੇ ਨੇ ਤੇ ਇਹੋ ਜਿਹੇ ਲੋਕਾਂ ਨੂੰ ਫੋਲੋ ਕਰਦੇ ਨੇ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪੰਜਾਬ ਵਿੱਚ ਮਨਜੀਤ ਕੌਰ ਨਾਮ ਦੀ ਕੁੜੀ ਵੱਲੋਂ sukh ਰਤੀਏ ਤੇ ਸਰੀਰਕ ਸ਼ੋਸ਼ਣ ਤੇ ਧੋਖਾ ਦੇਣ ਦੇ ਇਲਜ਼ਾਮ ਲਗਾਏ ਗਏ ਸੀ ਤਾਂ ਸੋਸ਼ਲ ਮੀਡੀਆ ਤੇ ਬਹੁਤ ਨੀਵੇਂ ਪੱਧਰ ਦੀ ਬਹਿਸ ਚੱਲੀ ਸੀ। ਬਹੁਤ ਭੱਦੀ ਸ਼ਬਦਾਵਲੀ ਪਬਲਿਕ ਪਲੇਟਫਾਰਮ ਤੇ ਆਈ ਸੀ, ਜਿਸ ਦਾ ਵਿਰੋਧ ਸਮਾਜ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਪੱਧਰ ਤੇ ਕੀਤਾ ਸੀ। sukh ratia ਦੇ ਨਾਲ ਪੰਜਾਬ ਦੇ ਨਾਮੀ ਗੈਂਗਸਟਰਾਂ ਦੇ ਸਬੰਧ ਵੀ ਸਾਹਮਣੇ ਆਏ ਨੇ। ਪਾਪੀ ਨੂੰ ਮਾਰਨ ਦੇ ਲਈ ਉਸ ਦਾ ਪਾਪ ਹੀ ਬਹੁਤ ਹੁੰਦਾ ਹੈ। ਜੇਕਰ ਇਸ ਮਾਮਲੇ ਦੇ ਵਿੱਚ sukh ਰਤੀਏ ਨੇ ਗੁਨਾਹ ਕੀਤਾ ਹੈ ਤੇ ਸਾਫ਼ ਤੌਰ ਤੇ ਹੁਣ ਉਹ ਆਪਣੀ ਰਹਿੰਦੀ ਉਮਰ ਜੇਲ੍ਹ ਦੇ ਵਿੱਚ ਕੱਟ ਸਕਦਾ ਹੈ। ਸਾਡੀ ਬੇਨਤੀ ਹੈ ਇਸ ਵੀਡੀਓ ਨੂੰ ਵੇਖਣ ਵਾਲੇ ਲੋਕਾਂ ਨੂੰ, ਪੰਜਾਬ ਦਾ ਸਤਿਕਾਰਿਕ ਇਤਿਹਾਸ ਹੈ, ਸਾਡੇ ਇਤਿਹਾਸ ਦੇ ਵੱਡੇ ਵੱਡੇ ਨਾਇਕ ਨੇ। ਅਸੀਂ ਉਹਨਾਂ ਸਤਿਕਾਰਕ ਸ਼ਖਸੀਅਤਾਂ ਨੂੰ ਆਪਣਾ ਰੋਲ ਮਾਡਲ ਬਣਾਈਏ ਜੋ ਸੇਧ ਲੈ ਕੇ ਆਪਣੇ ਦੇਸ਼ ਅਤੇ ਪਰਿਵਾਰ ਦਾ ਨਾਂ ਚਮਕਾਈਏ, ਨਾ ਕਿ sukh ਰਤੀਏ ਵਰਗੇ ਅਪਰਾਧਿਕ ਸੋਚ ਵਾਲੇ ਲੋਕਾਂ ਨੂੰ ਫੋਲੋ ਕੀਤਾ ਜਾਵੇ। ਇਸ ਪੂਰੇ ਮਾਮਲੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਂਝੇ ਕਰੋ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ mitti channel ਦੇ ਨਾਲ। ਸਤਿ ਸ਼੍ਰੀ ਅਕਾਲ।